ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਆਪਾਂ ਫਰਵਰੀ ਮਹੀਨੇ 'ਚ ਆਪਣੇ ਕਿਚਨ ਗਾਰਡਨਿੰਗ 'ਚ ਜਾਂ ਘਰੇਲੂ ਬਗੀਚੇ 'ਚ ਆਪਾਂ ਕਿਹੜੀ ਕਿਹੜੀ ਸਬਜ਼ੀ ਲਗਾ ਸਕਦੇ ਹਾਂ। ਪਹਿਲਾ ਨੰਬਰ 'ਤੇ ਆਪਾਂ ਖੀਰਾ, ਗਰਮੀਆਂ ਦੀ ਮੇਨ ਖਾਣ ਵਾਲੀ ਚੀਜ਼, ਅਤੇ ਇਹਨੂੰ ਫਲ ਬਹੁਤ ਛੇਤੀ ਆ ਜਾਂਦਾ, ਪੱਚੀ ਤੋਂ ਤੀਹ ਦਿਨ ਦੇ ਇਸ ਨੂੰ ਫਲ ਲੱਗ ਜਾਂਦਾ। ਅਤੇ ਪਰ ਇਹਦਾ ਇੱਕ ਕਮੀ ਹੁੰਦੀ ਹੈ, ਜ਼ਿਆਦਾ ਲੰਮਾ ਸਮਾਂ ਤੱਕ ਨਹੀਂ ਚੱਲਦਾ, ਵੱਧ ਤੋਂ ਵੱਧ ਪੱਚੀ ਤੋਂ ਤੀਹ ਦਿਨ ਹੀ ਇਹ ਫਲ ਦਿੰਦਾ, ਉਸ ਤੋਂ ਬਾਅਦ 'ਚ ਖਤਮ ਹੋਣੀ ਸ਼ੁਰੂ ਹੋ ਜਾਂਦੀਆਂ ਇਸਦੀਆਂ ਵੇਲਾਂ। ਅਤੇ ਫਲ ਪਰ ਇਹ ਬਹੁਤ ਵਧੀਆ ਆਉਂਦਾ, ਬਹੁਤ ਛੇਤੀ ਆਉਂਦਾ, ਪਰ ਇਸ ਨੂੰ ਆਪਾਂ ਦੁਬਾਰਾ ਦੁਬਾਰਾ ਲਗਾਉਣਾ ਪਊਗਾ। ਅਤੇ ਅਗਲਾ ਨੰਬਰ ਆਪਣੀ ਆ ਗਈ ਸ਼ਿਮਲਾ ਮਿਰਚ। ਇਹ ਆਪਾਂ ਹੁਣ ਦੀ ਲੱਗੀ ਸ਼ਿਮਲਾ ਮਿਰਚ ਚਾਲੀ ਤੋਂ ਪੰਤਾਲੀ ਦਿਨ 'ਚ ਫਲ 'ਤੇ ਆ ਜਾਊਗੀ। ਦੋ ਮਹੀਨੇ ਪੂਰਾ ਭਰਵਾਂ ਫਲ ਅਤੇ ਅਗਲੇ ਦੋ ਮਹੀਨੇ ਫਲ ਘੱਟ, ਮਤਲਬ ਚਾਰ ਮਹੀਨੇ ਫਲ ਵਧੀਆ ਦੇ ਜੂਗੀ, ਅਤੇ ਜੇ ਆਪਾਂ ਇਸ ਨੂੰ ਵਧੀਆ ਕੇਅਰ ਕਰੀਏ ਤਾਂ। ਅਤੇ ਉਸ ਤੋਂ ਅਗਲਾ ਨੰਬਰ ਆ ਗਿਆ ਆਪਣੀ ਹਰੀ ਮਿਰਚ, ਜਿਹੜੀ ਕਿ ਆਪਾਂ ਵਧੀਆ ਤਰੀਕੇ ਨਾਲ ਢੰਗ ਨਾਲ ਲਾਈ ਜਾਵੇ ਅਤੇ ਵਧੀਆ ਕੇਅਰ ਕੀਤੀ ਜਾਵੇ ਅਤੇ ਆਪਣੀ ਸਾਲ ਤਾਂ ਫਲ ਘੱਟੋ ਘੱਟ ਆ ਦੇਣਾ ਚਾਹੀਦਾ ਹੀ ਚਾਹੀਦਾ, ਜੇ ਆਪਾਂ ਇਸਦੀ ਕੇਅਰ ਠੀਕ ਕਰਦੇ ਹਾਂ। ਅਤੇ ਜੇ ਆਪਾਂ ਵਧੀਆ ਕੇਅਰ ਕਰਦੇ ਹਾਂ ਤਾਂ ਇਹ ਦੋ ਤੋਂ ਤਿੰਨ ਸਾਲ ਫਲ ਵੀ ਦੇ ਜਾਂਦੀ ਹੈ। ਇਹ ਬੂਟਾ ਲਾਇਆ ਨਹੀਂ ਖਰਾਬ ਹੁੰਦਾ ਛੇਤੀ ਕਿਤੇ। ਅਤੇ ਉਸ ਤੋਂ ਅੱਗੇ ਆ ਗਿਆ ਟਮਾਟਰ। ਟਮਾਟਰ ਵੀ ਚਾਲੀ ਤੋਂ ਪੰਤਾਲੀ ਦਿਨ 'ਚ ਫਲ ਦੇਣ ਲੱਗ ਪੈਂਦਾ। ਇਹ ਵੀ ਦੋ ਤੋਂ ਢਾਈ ਮਹੀਨੇ ਵਧੀਆ ਫਲ ਦੇ ਜਾਂਦਾ, ਪਰ ਇਹ ਜ਼ਿਆਦਾ ਲੰਮਾ ਸਮਾਂ ਤੱਕ ਨਹੀਂ ਚੱਲਦਾ ਹੁੰਦਾ। ਉਸ ਤੋਂ ਅੱਗੇ ਆ ਗਈ ਆਪਣੀ ਭਿੰਡੀ। ਭਿੰਡੀ ਕਿ ਆਪਾਂ ਜੇ ਵਧੀਆ ਤਰੀਕੇ ਨਾਲ ਲਾਈਏ, ਚਾਰ ਪੰਜ ਮਹੀਨੇ ਫਲ ਵਧੀਆ ਦੇ ਜਾਂਦੀ। ਅੱਗੇ ਆ ਗਈ ਪਾਲਕ। ਪਾਲਕ ਵੀ ਆਪਾਂ ਗਰਮੀਆਂ 'ਚ ਲਗਾ ਸਕਦੇ ਹਾਂ, ਫਰਵਰੀ ਮਹੀਨੇ ਦੇ ਸ਼ੁਰੂ 'ਚ, ਅਤੇ ਇਹ ਵੀ ਵਧੀਆ ਹੋ ਜਾਂਦੀ ਹੈ, ਪਰ ਇਸ ਨੂੰ ਥੋੜ੍ਹਾ ਕੀੜੇ ਮਕੌੜੇ ਦੀ ਸਮੱਸਿਆ ਆਉਂਦੀ। ਇਹ ਫੁੱਲ ਔਰਗੈਨਿਕ 'ਚ ਨਹੀਂ ਹੋ ਸਕਦੀ, ਇਸ ਨੂੰ ਸੁੰਡੀ ਮਾੜਾ ਮੋਟਾ ਪੈਂਦੀ ਰਹਿੰਦੀ ਆ, ਅਤੇ ਆਪਾਂ ਨੂੰ ਹਲਕੀ ਫੁਲਕੀ ਸਪਰੇਅ ਕਰਨੀ ਰਹਿਣਾ ਚਾਹੀਦਾ, ਪਰ ਹੋ ਵਧੀਆ ਜਾਂਦੀ ਆ, ਫਿਰ ਵੀ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਆਪਾਂ ਇਸ ਨੂੰ ਵੀ ਜੇ ਵਧੀਆ ਵਰਾਇਟੀ ਲਾਈਏ, ਇਸ ਸਮੇਂ 'ਚ ਦੇਸੀ ਵਰਾਇਟੀ 'ਤੇ ਨਹੀਂ ਕਾਮਯਾਬ ਹੈਗੀ, ਕੋਈ ਹਾਈਬ੍ਰਿਡ ਵਰਾਇਟੀ ਲਾਉਣੀ ਪਊਗੀ ਆਪਾਂ ਨੂੰ, ਜਿਹੜੀ ਕਿ ਵਧੀਆ ਵੀ ਦੋ ਤਿੰਨ ਕਟਾਈਆਂ ਵਧੀਆ ਦੇ ਜਾਂਦੀ ਹੈ। ਅਤੇ ਇਸ ਤੋਂ ਅੱਗੇ ਆਪਾਂ ਗਰਮੀਆਂ 'ਚ ਮੂਲੀ ਲਗਾ ਸਕਦੇ ਹਾਂ। ਮੂਲੀ 'ਚ ਸਿੰਜੈਂਟਾ ਦੀ ਇੱਕ ਵਰਾਇਟੀ ਆਉਂਦੀ ਆਈਬੇਰੀ ਨਾਂ 'ਤੇ, ਉਹ ਬਹੁਤ ਹੀ ਜ਼ਿਆਦਾ ਕਾਮਯਾਬ ਹੈ ਗਰਮੀਆਂ ਵਾਸਤੇ। ਸਿਆਲਾਂ ਨੂੰ ਤਾਂ ਦੇਸੀ ਹੀ ਵਧੀਆ ਆ, ਪਰ ਗਰਮੀਆਂ ਵਾਸਤੇ ਆਪਾਂ ਇਸ ਨੂੰ ਬੇਮੌਸਮੀ ਲਾਉਣਾ ਤਾਂ ਆਪਾਂ ਹਾਈਬ੍ਰਿਡ ਵਧੀਆ ਕੁਆਲਿਟੀ ਲੈਣੀ ਪਊਗੀ ਆਪਾਂ ਨੂੰ, ਜਿਹੜੀ ਕਿ ਗਰਮੀਆਂ ਵਿੱਚ ਵਧੀਆ ਤਰੀਕੇ ਨਾਲ ਹੋ ਸਕੇ। ਉਹ ਸਿੰਜੈਂਟਾ ਦੀ ਆਪਾਂ ਨੂੰ ਬਹੁਤ ਵਧੀਆ ਵਰਾਇਟੀ ਲੱਗੀ, ਕਾਫੀ ਟਾਈਮ ਤੋਂ ਆਪਾਂ ਘਰੇਲੂ ਬਗੀਚੇ 'ਚ ਲਾਈ ਦੀ ਆ, ਆਈਬੇਰੀ ਦੇ ਨਾਂ 'ਤੇ ਆਉਂਦੀ ਆ। ਅਤੇ ਉਸ ਤੋਂ ਅੱਗੇ ਆ ਗਿਆ ਆਪਣਾ ਘੀਆ ਕੱਦੂ। ਘੀਆ ਕੱਦੂ ਆਪਾਂ ਆਪਣਾ ਦੇਸੀ ਵੀ ਲਾ ਸਕਦੇ ਹਾਂ ਅਤੇ ਹਾਈਬ੍ਰਿਡ ਵੀ ਲਾ ਸਕਦੇ ਹਾਂ, ਪਰ ਦੇਸੀ ਲਾਓ ਤਾਂ ਜ਼ਿਆਦਾ ਵਧੀਆ। ਅਤੇ ਅੱਗੇ ਆ ਗਿਆ ਧਨੀਆ। ਧਨੀਆ ਆਪਾਂ ਜਿਹੜਾ ਮਰਜ਼ੀ ਲਾ ਸਕਦੇ ਹਾਂ ਜੀ। ਬੈਂਗਣ ਆ ਗਿਆ ਉਸ ਤੋਂ ਅੱਗੇ, ਅਤੇ ਕਰੇਲਾ ਆ ਗਿਆ। ਕਰੇਲਾ ਵੀ ਆਪਾਂ ਵਧੀਆ ਤਰੀਕੇ ਨਾਲ ਫਲ ਦਊਗਾ, ਫਰਵਰੀ 'ਚ ਲੱਗਾ ਹੋਇਆ, ਅਤੇ ਦੋ ਮਹੀਨੇ ਤੋਂ ਬਿਨਾਂ ਸਪਰੇਅ ਤੋਂ ਫਲ ਦਊਗਾ। ਬਾਅਦ 'ਚ ਬਰਸਾਤਾਂ ਵਾਲੇ ਮਹੀਨੇ ਆਪਾਂ ਇਸ ਉੱਪਰ ਕੋਈ ਨਾ ਕੋਈ ਸਪਰੇਅ ਕਰਨੀ ਪਊਗੀ ਜਾਂ ਆਪਾਂ ਨੂੰ ਇਸ ਨੂੰ ਫਰੂਟ ਫਲਾਈ ਦੇ ਟਰੈਪ ਲਾਉਣੇ ਪੈਣਗੇ। ਅਤੇ ਬਾਕੀ ਇਹ ਵੀ ਵਧੀਆ ਕਾਮਯਾਬ ਚੀਜ਼ ਆ। ਅਤੇ ਅੱਗੇ ਆ ਗਈ ਆਪਣੀ ਘੀਆ ਤੋਰੀ, ਜਿਹਨੂੰ ਕਿ ਰਾਮਾ ਤੋਰੀ ਵੀ ਕਹਿ ਦਿੰਦੇ ਆਪਣੇ। ਅਤੇ ਇਹ ਵੀ ਦੇਸੀ ਵੀ ਵਧੀਆ, ਤਾਂ ਬਾਕੀ ਹਾਈਬ੍ਰਿਡ ਵੀ ਤੁਸੀਂ ਲਾ ਸਕਦੇ, ਤੁਹਾਡੀ ਇੱਛਾ ਜਿੱਦਾਂ ਹੈਗਾ ਲਗਾ ਸਕਦੇ ਹਾਂ। ਅਤੇ ਅੱਗੇ ਆਪਣੇ ਗੋਭੀ ਆ ਗਈ। ਗੋਭੀ ਆਪਾਂ ਲਗਾ ਸਕਦੇ, ਪਰ ਗੋਭੀ ਨੂੰ ਥੋੜ੍ਹਾ ਸੁੰਡੀ ਦੀ ਸਮੱਸਿਆ ਆਊਗੀ। ਅਤੇ ਬਾਕੀ ਆਪਣੇ ਆ ਗਈ ਫਰੈਂਚ ਬੀਨ, ਫਲੀਆਂ ਜਿਹਨੂੰ ਕਹਿ ਦਿੰਦੇ ਆਪਾਂ, ਅਤੇ ਜ਼ੁਕੀਨੀ ਆ ਗਿਆ, ਜ਼ੁਕੀਨੀ ਆ ਗਿਆ। ਪਰ ਜ਼ੁਕੀਨੀ ਗਰਮੀਆਂ 'ਚ ਥੋੜ੍ਹਾ ਘੱਟ ਕਾਮਯਾਬ ਹੈ। ਗਰਮੀਆਂ 'ਚ ਇਸ ਨੂੰ ਥੋੜ੍ਹੀ ਸੁੰਡੀ ਦੀ ਸਮੱਸਿਆ ਜ਼ਿਆਦਾ ਆਉਂਦੀ, ਫਰੂਟ ਫਲਾਈ ਦੀ, ਜਿਹੜੀ ਵੈਜੀਟੇਬਲ ਫਲਾਈ ਆ, ਉਹਦੀ ਸਮੱਸਿਆ ਜ਼ਿਆਦਾ ਆਉਂਦੀ ਕੀੜਿਆਂ ਦੀ। ਅਤੇ ਫਰਵਰੀ 'ਚ ਲੱਗਾ ਅਗੇਤਾ ਫਿਰ ਵੀ ਉਹ ਇੱਕ ਦੋ ਫਲ ਵਧੀਆ ਦੇ ਜੂਗਾ। ਅਤੇ ਬਾਕੀ ਇਸ ਤੋਂ ਅੱਗੇ ਅੱਗੇ ਆਪਣਾ ਮਿੱਠਾ ਕੱਦੂ ਵੀ ਕਹਿ ਦਿੰਦੇ ਆ ਅਤੇ ਹਲਵਾ ਕੱਦੂ ਵੀ ਕਹਿੰਦੇ, ਇਹ ਵੀ ਵਧੀਆ ਤਰੀਕੇ ਨਾਲ ਹੋ ਜਾਂਦਾ। ਅਤੇ ਅੱਗੇ ਆਪਣੀ ਗਵਾਰਾ ਦੀਆਂ ਫਲੀਆਂ ਆ ਗਈਆਂ, ਗਵਾਰ ਫਲੀ, ਇਹ ਵੀ ਵਧੀਆ ਤਰੀਕੇ ਨਾਲ ਹੋ ਜਾਂਦੀ ਆਪਣੇ ਬਿਨਾਂ ਸਪਰੇਅ ਤੋਂ। ਅਤੇ ਅੱਗੇ ਅੱਗੇ ਆਪਣਾ ਟਿੰਡਾ, ਇਹ ਟਿੰਡਾ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ, ਪਰ ਇਸ ਨੂੰ ਥੋੜ੍ਹਾ ਸਾਈਡ 'ਤੇ ਲਾਉਣਾ ਪਊਗਾ ਕਿਉਂਕਿ ਇਸ ਨੂੰ ਪਾਣੀ ਬਹੁਤ ਘੱਟ ਦੇਣਾ ਪੈਂਦਾ ਆਪਾਂ ਨੂੰ। ਅਤੇ ਇਹ ਵੀ ਬਹੁਤ ਵਧੀਆ ਟੇਸਟੀ ਬਣਦਾ। ਇਹ ਦੇਸੀ ਵੀ ਲਾ ਸਕਦੇ ਹਾਂ, ਦੇਸੀ ਲਾਇਆ ਜਾਵੇ ਤਾਂ ਸਭ ਤੋਂ ਵਧੀਆ ਹਾਈਬ੍ਰਿਡ ਨਾਲੋਂ। ਅਤੇ ਬਾਕੀ ਇਹ ਜਿਹੜੀਆਂ ਆਪਾਂ ਸਬਜ਼ੀਆਂ ਦੇ ਨਾਂ ਦੱਸੇ ਆ, ਇਹ ਆਪਾਂ ਫਰਵਰੀ ਦੇ ਪੰਦਰਾਂ ਤਰੀਕ ਤੱਕ ਲਗਾ ਲਗਾ ਦਿੱਤੀਆਂ ਜਾਣ ਤਾਂ ਸਭ ਤੋਂ ਵਧੀਆ। ਜ਼ਿਆਦਾਤਰ ਚੀਜ਼ਾਂ ਦੀ ਪਨੀਰੀ ਆਪਾਂ ਨੂੰ ਤਿਆਰ ਮਿਲੂਗੀ ਜਾਂ ਆਪਾਂ ਤਿਆਰ ਕੀਤੀ ਹੋਊਗੀ ਪਹਿਲਾਂ। ਅਤੇ ਬਾਕੀ ਇਹ ਜੇ ਆਪਾਂ ਸਬਜ਼ੀ ਟਾਈਮ ਸਿਰ ਲਾ ਦਿੰਦੇ ਹਾਂ ਤਾਂ ਆਪਣੇ ਵੀਹ ਕੁ ਮਾਰਚ ਤੱਕ ਆਪਣਾ ਹਲਕਾ ਫੁਲਕਾ ਕੋਈ ਨਾ ਕੋਈ ਫਰੂਟ ਸਬਜ਼ੀ ਨੂੰ ਆਉਣਾ ਸ਼ੁਰੂ ਹੋ ਜਾਊਗਾ ਅਤੇ ਬਾਕੀ ਮਈ ਜੂਨ ਤੱਕ ਵਧੀਆ ਚੱਲ ਜੂਗੀ। ਅਤੇ ਬਾਕੀ ਆਪਾਂ ਅੱਗੇ ਵੀ ਦੱਸਦੇ ਰਹਾਂਗੇ ਆਪਾਂ ਕਿਹੜੇ ਕਿਹੜੇ ਮਹੀਨੇ ਕਿਹੜੀ ਕਿਹੜੀ ਸਬਜ਼ੀ ਲਗਾ ਸਕਦੇ ਹਾਂ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।